The Sikh Viewpoint channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣ ਨੂੰ ਤਾਂ ਅਸੀਂ ਹੁਣ ਇੱਕੀਵੀਂ ਸਦੀ ਵਿੱਚੋਂ ਗੁਜ਼ਰ ਰਹੇ ਹਾਂ, ਪਰ ਪੰਜਾਬ ਅੰਦਰ ਜੋ ਰਾਜਸੀ ਵਰਤਾਰੇ ਵਾਪਰਦੇ ਦੇਖ ਰਹੇ ਹਾਂ, ਉਹਨਾਂ ਨੂੰ ਦੇਖ ਕੇ ਲੱਗਦਾ ਕਿ ਸਤਾਰ੍ਹਵੀਂ ਜਾਂ ਅਠਾਰ੍ਹਵੀਂ ਸਦੀ ਵਿੱਚ ਵੀ ਇਹੋ ਜਿਹੀ ਸਾਡਾ ਦੌਰ ਜਿਹਦੇ ਵਿੱਚੋਂ ਪੰਜਾਬ ਲਗਾਤਾਰ ਹੀ ਗੁਜ਼ਰਦਾ ਆਇਆ, ਤੇ ਉਹਦੀ ਇੱਕ ਲਗਾਤਾਰਤੀ ਦਿਸ ਰਹੀ ਹੈ, ਕਿਉਂਕਿ ਵੱਡੀ ਰਾਹਤ, ਭਾਵੇਂ ਇਹਨੂੰ ਜਮਹੂਰੀਅਤ ਦਾ ਯੁੱਗ ਕਹਿੰਦੇ ਨੇ, ਭਾਵੇਂ ਸੱਭਿਅਤਾ ਦਾ ਯੁੱਗ ਕਹਿੰਦੇ ਨੇ, ਪਰ ਸਿੱਖਾਂ ਵਾਸਤੇ ਜਾਂ ਪੰਜਾਬ ਵਾਸਤੇ ਇਹ ਬਰਬਰਤਾ ਦਾ ਯੁੱਗ ਹੀ ਰਿਹਾ ਤੇ ਹੁਣ ਵੀ ਉਹੀ ਸਾਬਤ ਹੋ ਰਿਹਾ ਹੈ। ਇਸ ਸਿਲਸਿਲੇ 'ਚ ਅਸੀਂ ਇੱਥੇ ਦੋ ਵਰਤਾਰਿਆਂ ਬਾਰੇ ਗੱਲ ਕਰਾਂਗੇ। ਪਹਿਲਾ ਜੋ ਚੱਲ ਰਿਹਾ ਕਿਸਾਨ ਅੰਦੋਲਨ ਹੈ ਖਨੌਰੀ ਤੇ ਸ਼ੰਭੂ ਬਾਰਡਰ ਤੇ, ਜਿਹੜੇ ਉਹਦੇ ਐਪੀਸੈਂਟਰ ਬਣੇ ਹੋਏ ਨੇ। ਦੂਜਾ ਭਾਈ amritpal singh, ਜਿਹੜਾ ਕਿ ਦੋ ਸਾਲ ਤਕਰੀਬਨ ਹੋ ਗਏ ਡਿਬਰੂਗੜ੍ਹ ਜੇਲ੍ਹ 'ਚ ਆਪਣੇ ਨੌ ਸਾਥੀਆਂ ਸਮੇਤ ਨਜ਼ਰਬੰਦ ਹੈ। ਉਸ 'ਤੇ ਹਾਲ ਹੀ ਵਿੱਚ ਇੱਕ ਬਹੁਤ ਹੀ ਜਾਬਰ ਕਾਨੂੰਨ ਜਿਹੜਾ ਭਾਰਤੀ ਰਾਜ ਨੇ ਬਣਾਇਆ ਹੋਇਆ, ਜਿਹਨੂੰ ਯੂਆਪਾ ਯੂ ਏ ਪੀ ਏ ਕਹਿ ਦਿੰਦੇ ਆ, ਉਹ ਕਾਨੂੰਨ ਉਹਦੇ ਉੱਤੇ ਫੇਰ ਲਾਤਾ ਤਾਂ ਕਿ ਉਹਦੀ ਰਿਹਾਈ ਨਾ ਹੋ ਸਕੇ। ਸੋ ਆਪਾਂ ਵਾਰੀ-ਵਾਰੀ ਇਹਨਾਂ ਦੋਵਾਂ ਵਰਤਾਰਿਆਂ ਬਾਰੇ ਸੰਖੇਪ ਦੇ ਵਿੱਚ ਚਰਚਾ ਕਰਾਂਗੇ। ਪਹਿਲੀ ਗੱਲ ਕਿਸਾਨ ਅੰਦੋਲਨ ਬਾਰੇ। ਇਹ ਤੱਥ ਹੁਣ ਲਗਭਗ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਇੱਕ ਸਾਲ ਤੋਂ ਕਿਸਾਨ ਸ਼ੰਭੂ ਤੇ ਖਨੌਰੀ ਦੇ ਬਾਰਡਰ ਤੇ ਬੈਠੇ ਨੇ। ਉਹ ਕਿਸੇ ਸ਼ੌਕ ਨੂੰ ਨਹੀਂ ਬੈਠੇ, ਇੱਥੋਂ ਗਏ ਸੀ ਦਿੱਲੀ ਵਾਸਤੇ ਕਿ ਦਿੱਲੀ ਜਾ ਕੇ ਆਪਣੀ ਆਵਾਜ਼ ਬੁਲੰਦ ਕਰਨੀ ਹੈ, ਪਰ ਉੱਥੇ ਹਰਿਆਣੇ ਦੀ ਬਾਰਡਰ ਤੇ ਰੋਕ ਲਏ ਗਏ ਦੋਵਾਂ ਥਾਵਾਂ ਤੇ। ਉਸ ਤੋਂ ਬਾਅਦ ਉੱਥੇ ਜੋ ਹੋਇਆ, ਕਿੰਨੀਆਂ ਉਹਨਾਂ ਨੇ ਤਿਆਰੀਆਂ ਕੀਤੀਆਂ, ਕਿਵੇਂ ਕਿੱਲ ਗੱਡੇ, ਕਿਹੋ ਜਿਹੀਆਂ ਰੋਕਾਂ ਖੜ੍ਹੀਆਂ ਕੀਤੀਆਂ, ਫੇਰ ਉਹ ਰੋਕਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਕਿਸਾਨਾਂ ਉੱਤੇ ਪਾਣੀ ਦੀਆਂ ਬੁਛਾੜਾਂ ਤੋਂ ਲੈ ਕੇ ਪੈਲਟ ਗਨਸ, ਜਿਹਦੇ ਨਾਲ ਬਹੁਤ ਪੰਜਾਹ ਦੇ ਲਗਭਗ ਕਿਸਾਨਾਂ ਦੀਆਂ ਅੱਖਾਂ ਨੂੰ ਨੁਕਸਾਨ ਪਹੁੰਚਿਆ, ਤੇ ਇੱਕ ਬਹੁਤ ਹੀ ਚੜ੍ਹਦੇ ਸੂਰਜ ਵਰਗੀ ਜਿਹੜੀ ਜਵਾਨੀ, ਜੇ ਗੱਭਰੂ ਕਹਿ ਲਓ, ਸ਼ੁਭਕਰਨ ਸਿੰਘ ਬੱਲੋ ਪਿੰਡ ਦਾ, ਉਹ ਸ਼ਹੀਦ ਵੀ ਹੋ ਗਿਆ ਖਨੌਰੀ ਬਾਰਡਰ ਦੇ ਉੱਤੇ। ਸੋ ਇਹ ਸਾਰੇ ਵਰਤਾਰੇ ਨੂੰ ਦੇਖ ਕੇ ਅਖੀਰ ਨੂੰ ਭਾਈ jagjit singh dallewal ਨੇ ਇਹ ਫੈਸਲਾ ਕੀਤਾ ਕਿ ਹੋਰ ਇਸ ਤਰ੍ਹਾਂ ਜਾਨਾਂ ਗਵਾਉਣ ਦੀ ਬਜਾਏ ਵੀ ਮੈਂ ਆਪਣੀ ਜਾਨ ਕੁਰਬਾਨ ਕਰ ਦਿੰਦਾ, ਤੇ ਉਸ ਨੇ ਮਰਨ ਵਰਤ ਉੱਤੇ ਬੈਠਣ ਦਾ ਫੈਸਲਾ ਕਰ ਲਿਆ।
ਪਰ ਪਹਿਲਾਂ ਪਹਿਲਾਂ ਕਿਸੇ ਨੇ ਉਹਦੇ ਮਰਨ ਵਰਤ ਨੂੰ ਬਹੁਤਾ ਗੰਭੀਰਤਾ ਨਾਲ ਨਾ ਲਿਆ, ਖਾਸ ਕਰਕੇ ਜਿਹੜੇ ਜਾਂ ਤਾਂ ਵਿਰੋਧੀ ਨੇ ਉਹਨਾਂ ਨੇ ਤੇ ਜਾਂ ਜਿਹੜੇ ਬੰਦੇ ਇਨਡਿਫਰੈਂਟ ਹੈ, ਜਿਨ੍ਹਾਂ ਦਾ ਬੇਵਾਸਤਾ ਨੇ ਇਸ ਗੱਲ ਤੋਂ ਵੀ ਆਪਾਂ ਕੀ ਲੈਣਾ। ਸੋ ਉਹਨਾਂ ਨੇ ਵੀ ਇਸ ਗੱਲ ਨੂੰ ਬਹੁਤਾ ਗੰਭੀਰਤਾ ਨਾਲ ਨਹੀਂ ਲਿਆ ਤੇ ਸਟੇਟ ਨੇ ਵੀ, ਪੰਜਾਬ ਦੀ ਸਟੇਟ ਸਰਕਾਰ ਨੇ ਵੀ ਤੇ ਭਾਰਤ ਸਰਕਾਰ ਨੇ ਵੀ, ਕਿਉਂਕਿ ਉਹ ਦੇਖਿਆ ਉਹਨਾਂ ਨੇ ਪਿਛਲੇ ਸਮੇਂ 'ਚ ਇਹ ਜੋ ਮਰਨ ਵਰਤ ਤੇ ਬੈਠਣ ਦੇ ਸਿਲਸਿਲੇ ਚੱਲੇ ਨੇ ਤੇ ਕੋਈ ਵੀ ਬੰਦਾ ਆਪਦੇ ਪ੍ਰਣ ਉੱਤੇ ਨਿਭ ਨਹੀਂ ਸਕਿਆ ਸੀਗਾ ਆਪਣਾ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਤੋਂ ਬਾਅਦ। ਪਰ ਉਹ ਤਾਂ ਅੱਜ ਦੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਉਹਨਾਂ ਗੱਲਾਂ ਦਾ, ਉਹ ਤਾਂ ਬੜੀ ਪੁਰਾਣੀ ਹੋ ਚੁੱਕੀ ਹੈ, ਅੱਧੀ ਸਦੀ ਤੋਂ ਵੀ ਵੱਧ ਸਮਾਂ ਉਸ ਗੱਲ ਨੂੰ ਤਾਂ ਗੁਜ਼ਰ ਚੁੱਕਿਆ, ਸੱਠ ਸਾਲ ਹੋ ਚੁੱਕੇ ਨੇ। ਸੋ ਇਸ ਕਰਕੇ ਇਹ ਵਰਤਾਰਾ ਬਿਲਕੁਲ ਨਵਾਂ ਸੀ। ਇਸ ਜਨਰੇਸ਼ਨ ਨੇ ਸੰਘਰਸ਼ ਦੇਖੇ ਆ, ਟੱਕਰਾਂ ਦੇਖੀਆਂ, ਰੋਕਾਂ ਭੰਨਦੇ, ਰੁਕਾਵਟਾਂ ਭੰਨਦੇ ਦਿੱਲੀ ਨੂੰ ਜਾਂਦੇ ਕਿਸਾਨ ਦੇਖੇ ਹੈ ਤੇ ਸਰਕਾਰ ਨਾਲ, ਪੁਲਿਸ ਨਾਲ ਹੁੰਦੀਆਂ ਟੱਕਰਾਂ ਵੀ ਦੇਖੀਆਂ। ਪਰ ਜਿਹੜਾ ਆਹ ਰੂਪ ਹੈ ਕਿ ਤੁਸੀਂ ਮਰਨ ਵਰਤ ਤੇ ਬੈਠ ਕੇ ਹੌਲੀ ਹੌਲੀ ਇੰਚ ਇੰਚ ਮੌਤ ਵੱਲ ਨੂੰ ਵਧਣਾ, ਇਹ ਇੱਕ ਨਵਾਂ ਵਰਤਾਰਾ। ਸੋ ਪਹਿਲਾਂ ਪਹਿਲਾਂ ਇਸ ਪ੍ਰਤੀ ਥੋੜ੍ਹਾ ਇੱਕ ਸਣਕੀਪਣੇ ਦਾ ਰਵੱਈਆ ਵੀ ਆਇਆ। ਉਹਦੇ ਕੁਛ ਕਾਰਨ ਤਾਂ ਬੰਦਿਆਂ ਦੇ ਉਂਝ ਹੀ ਚਲੋ ਜਿਨ੍ਹਾਂ ਦੇ ਵਿਰੋਧ ਨੇ ਉਹ ਉਸ ਰਾਜਸੀ ਜਾਂ ਦੂਜੀ ਯੂਨੀਅਨ ਦੀ ਸ਼ਰੀਕੇਬਾਜ਼ੀ ਚੋਂ ਵੀ ਲੋਕਾਂ ਦਾ ਕੁਛ ਇਸ ਤਰ੍ਹਾਂ ਦਾ ਉਦਾਸੀਨ ਜਿਹਾ ਰਵੱਈਆ ਸਾਹਮਣੇ ਆਇਆ। ਪਰ ਸੋ ਇਸ ਮਰਨ ਵਰਤ ਦੇ ਸੰਬੰਧ ਦੇ ਵਿੱਚ ਇੱਕ ਚਰਚਾ ਇਹ ਚੱਲ ਰਹੀ ਹੈ ਕਿ ਜਿਹੜਾ ਸਿੱਖ ਧਰਮ ਦੇ ਵਿੱਚ ਜਾਂ ਗੁਰਮਤਿ ਅਨੁਸਾਰ ਇਸ ਤਰ੍ਹਾਂ ਮਰਨ ਵਰਤ ਰੱਖ ਕੇ ਜਾਨ ਦੇ ਦੇਣੀ ਇਹ ਜਾਇਜ਼ ਨਹੀਂ ਜਾਂ ਵਾਜਬ ਨਹੀਂ, ਕਿਉਂਕਿ ਇਹ ਰੂਪ ਘੱਟ ਦੇਖਿਆ ਗਿਆ। ਇਹਦਾ ਕਾਰਨ ਇਹ ਹੈ ਕਿ ਇਸ ਤਰ੍ਹਾਂ ਸਿੱਖ ਕਦੇ ਬਹੁਤ ਘੱਟ ਹੈ ਜਿਨ੍ਹਾਂ ਨੇ ਆਪਣੀਆਂ ਜਾਨਾਂ ਇਸ ਤਰ੍ਹਾਂ ਦਿੱਤੀਆਂ ਹੋਣ। ਮੇਰਾ ਖਿਆਲ ਦਰਸ਼ਨ ਸਿੰਘ ਫੇਰੂਮਾਨ ਤੋਂ ਬਿਨਾਂ ਹੋਰ ਕਿਸੇ ਵੀ ਮਹੱਤਵਪੂਰਨ ਵਿਅਕਤੀ ਦੀ ਇਹੋ ਜਿਹੀ ਕੋਈ ਉਦਾਹਰਨ ਨਹੀਂ ਮਿਲਦੀ, ਭਾਵੇਂ ਕਿ ਵਰਤ ਬਹੁਤ ਰੱਖੇ ਗਏ ਨੇ, ਪਰ ਉਹ ਸਾਰੇ ਵਰਤ ਫਿਰ ਨੇਪਰੇ ਨਹੀਂ ਚੜ੍ਹਦੇ ਰਹੇ, ਕੋਈ ਕਿਸੇ ਕਾਰਨ ਕਰਕੇ, ਕੋਈ ਕਿਸੇ ਕਾਰਨ ਕਰਕੇ ਅੱਧ ਬਾਟੇ ਤੋੜ ਦਿੱਤੇ ਜਾਂਦੇ ਰਹੇ ਨੇ। ਇਸ ਕਰਕੇ ਨਾ ਇਸ ਫਾਰਮ ਜਿਹੜੀ ਸਟਰਗਲ ਦੀ ਇਹ ਫਾਰਮ ਹੈ, ਜਿਹੜਾ ਇਹ ਰੂਪ ਹੈ, ਇਸ ਨੂੰ ਇੱਕ ਤਾਂ ਬਹੁਤੀ ਪ੍ਰਵਾਨਗੀ ਨਹੀਂ, ਇੱਕ ਇਸ ਪ੍ਰਤੀ ਉਹਦੀ ਕਦਰ ਨਹੀਂ ਰਹੀ। ਸੋ ਇਹ ਇੱਕ ਦਿੱਕਤ ਆਈ। ਸੋ ਇਹ ਇਸ ਸੰਬੰਧ ਦੇ ਵਿੱਚ ਮੈਂ ਇੱਥੇ ਇੰਨੀ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਜਿੱਥੇ ਇਹ ਗੱਲ ਦਰੁਸਤ ਹੈ ਕਿ ਗੁਰਮਤਿ ਅਨੁਸਾਰ ਆਤਮ ਹੱਤਿਆ ਜਿਹੜੀ ਹੈ ਉਹ ਠੀਕ ਨਹੀਂ, ਆਪਦੀ ਜਾਨ ਆਪ ਲੈ ਲੈਣੀ ਇਹ ਗੁਰਮਤਿ ਅਨੁਸਾਰ ਠੀਕ ਨਹੀਂ ਆਤਮ ਹੱਤਿਆ। ਪਰ ਆਤਮ ਹੱਤਿਆ ਤੇ ਆਤਮ ਬਲੀਦਾਨ ਵਿੱਚ ਬਹੁਤ ਵੱਡਾ ਫਰਕ ਹੈ। ਇਹਨੂੰ ਤੁਸੀਂ ਮਰਨ ਵਰਤ ਰੱਖਣ ਨੂੰ ਇਹਨੂੰ ਆਤਮ ਹੱਤਿਆ ਨਹੀਂ ਕਹਿ ਸਕਦੇ, ਇਹ ਹੈਗਾ ਆਤਮ ਬਲੀਦਾਨ। ਇਹ ਇਤਿਹਾਸ ਵਿੱਚ ਹੁੰਦਾ ਆਇਆ ਕਿ ਕਿਸੇ ਮੌਕੇ ਦੇ ਉੱਤੇ ਕਿਸੇ ਨੂੰ ਲੱਗ ਸਕਦਾ ਕਿ ਹੁਣ ਹਾਕਮਾਂ ਦੀਆਂ ਜ਼ਮੀਰਾਂ ਨੂੰ ਝੰਜੋੜਨ ਵਾਸਤੇ ਜਾਂ ਇੱਕ ਹਾਲਾਤ ਨੂੰ ਕੋਈ ਹੋਰ ਮੋੜਾ ਦੇਣ ਵਾਸਤੇ ਵੀ ਇਸ ਤਰ੍ਹਾਂ ਦੀ ਜਾਨ ਦਿੱਤੀ ਜਾਵੇ। ਸਭ ਤੋਂ ਜਿਹੜੀ ਸਾਡੇ ਕੋਲ ਸਟੀਕ ਉਦਾਹਰਨ ਹੈ, ਸਭ ਤੋਂ ਵੱਡੀ ਉਦਾਹਰਨ ਹੈ, ਜਿਹੜੀ ਕਿ ਵੈਸੇ ਉਂਝ ਤਾਂ ਉਹਦੀ ਤੁਲਨਾ ਨਹੀਂ ਕਰਨੀ ਬਣਦੀ, ਉਹ ਤਾਂ ਹੈਗੀ ਨੌਵੇਂ ਪਾਤਸ਼ਾਹ ਦੀ। ਕਿ ਜਦੋਂ ਕਸ਼ਮੀਰੀ ਪੰਡਤ ਆਏ ਸੀਗੇ ਨੌਵੇਂ ਪਾਤਸ਼ਾਹ ਕੋਲੇ ਫਰਿਆਦ ਲੈ ਕੇ ਵੀ ਸਾਡੇ 'ਤੇ ਆਹ ਜ਼ੁਲਮ ਹੋ ਰਹੇ ਨੇ, ਤਾਂ ਦਸਮ ਪਾਤਸ਼ਾਹ ਨੇ ਪੁੱਛਿਆ ਸੀ ਵੀ ਇਹਦਾ ਹੱਲ ਕੀ ਹੈ? ਤਾਂ ਨੌਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਇਹਦਾ ਹੱਲ ਕਿਸੇ ਮਹਾਂਪੁਰਸ਼ ਦੀ ਨੂੰ ਆਪਣਾ ਸਿਰ ਦੇਣਾ ਪਊ, ਜਿਹਦੇ 'ਚੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਥੋਂ ਵੱਡਾ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਹੈ। ਸੋ ਭਾਵ ਇਹ ਸੀ ਕਿ ਕਿਸੇ ਮੌਕੇ ਆਪਦਾ ਸਿਰ ਵਲੰਟਰਲੀ ਸਵੈ ਮਰਜ਼ੀ ਨਾਲ ਦੇਣਾ, ਆਪਦੀ ਜਾਨ ਦੇ ਦੇਣੀ ਕਿਸੇ ਵੱਡੇ ਕਾਜ ਵਾਸਤੇ, ਉਹ ਜਾਇਜ਼ ਹੋ ਸਕਦੀ ਹੈ ਕਿਸੇ ਮੌਕੇ ਤੁਹਾਡੀ ਸਿਚੁਏਸ਼ਨ ਦੀ ਅਸੈਸਮੈਂਟ 'ਚ ਉਹ ਗੱਲ ਨਿਕਲੀ ਹੋਵੇ। ਹੁਣ ਇੱਥੇ ਕਿਹਾ ਜਾ ਸਕਦਾ, ਕਹਿ ਕਹਿ ਵੀ ਰਹੇ ਹਨ ਬੰਦੇ ਕਿ ਸਰਕਾਰ ਇੰਨੀ ਨਿਰਦਈ ਹੈ, ਇੰਨੀ ਪੱਥਰ ਦਿਲ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਇਹ ਜਿਹੇ ਹਜ਼ਾਰ ਬੰਦਾ ਵੀ ਮਰ ਜਾਏ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇੱਕ ਬੰਦੇ ਦੀ ਜਾਨ ਜਾਣ ਨਾਲ ਉਹਨਾਂ 'ਤੇ ਕੀ ਫਰਕ ਪਊ। ਫਰਕ ਤਾਂ ਫਿਰ ਜਦੋਂ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਸੀ, ਇਮੀਡੀਏਟਲੀ ਫਰਕ ਤਾਂ ਉਦੋਂ ਵੀ ਕੋਈ ਨਹੀਂ ਸੀ ਪਿਆ। ਇਹ ਇਮੀਡੀਏਟ ਪ੍ਰਸੰਗ 'ਚ ਨਹੀਂ ਦੇਖਣਾ ਚਾਹੀਦਾ, ਪਰ ਉਸ ਸ਼ਹਾਦਤ ਨੇ ਉਸ ਸਾਮਰਾਜ ਦੀ ਤਬਾਹੀ ਦਾ ਜਿਹੜਾ ਹੈਗੀ ਆ ਬੁਨਿਆਦ ਉਹ ਰੱਖ ਦਿੱਤੀ ਸੀ ਅਤੇ ਉਹ ਫਿਰ ਸਾਮਰਾਜ ਅੰਤ ਨੂੰ ਜਾ ਕੇ ਉਹ ਤਬਾਹ ਹੋਇਆ ਸੀ। ਇੱਕ ਸਿਲਸਿਲਾ ਚੱਲਦਾ ਹੁੰਦਾ ਕਿਸੇ ਇੱਕ ਘਟਨਾ ਨਾਲ, ਅਤੇ ਹੋ ਸਕਦਾ jagjit singh dallewal ਦੇ ਮਨ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ ਕਿ ਹੁਣ ਲੋਕ ਮਰਵਾ ਕੇ ਬਹੁਤ ਦੇਖ ਲਏ, ਕਿ ਹੁਣ ਆਪਦੀ ਜਾਨ ਦਿੱਤੀ ਜਾਵੇ। ਇਹਦਾ ਕੀ ਅਸਰ ਪੈਂਦਾ, ਕੀ ਨਹੀਂ ਪੈਂਦਾ, ਇਹ ਤਾਂ ਆਉਣ ਵਾਲੇ ਸਮੇਂ 'ਤੇ ਨਿਰਭਰ ਕਰਦਾ ਹੈ। ਸੋ ਪਰ ਇਹ ਹੈ ਕਿ ਬੜੇ ਚਿਰਾਂ ਬਾਅਦ ਕੋਈ ਇਸ ਤਰ੍ਹਾਂ ਦਾ ਸ਼ਖਸ ਆਇਆ ਜਿਹਨੂੰ ਗੁਰੂ 'ਚ ਅਡੋਲ ਨਿਹਚਾ, ਭਰੋਸਾ ਹੈ, ਅਤੇ ਉਹ ਬੜੇ ਦ੍ਰਿੜ ਇਰਾਦੇ ਨਾਲ ਹੌਲੀ ਹੌਲੀ ਕਦਮ ਬ ਕਦਮ ਆਪਣੀ ਸ਼ਹਾਦਤ ਵੱਲ ਨੂੰ ਵਧ ਰਿਹਾ ਹੈ। ਅਜੇ ਤੱਕ ਉਹਨੇ ਕੋਈ ਡਾਵਾਂ ਡੋਲ ਤਾਂ ਨਹੀਂ ਦਿਖਾਈ। ਬੜੀਆਂ ਉਹਦੇ ਕੋਲੇ ਫਰਿਆਦਾਂ ਵੀ ਹੋਈਆਂ, ਯਤਨ ਵੀ ਕੀਤੇ ਗਏ ਕਿ ਕਿਸੇ ਨਾ ਕਿਸੇ ਤਰ੍ਹਾਂ ਕੋਈ ਝੂਠਾ ਮੂਠਾ ਜਿਹਾ ਵਾਅਦਾ ਕਰਕੇ ਉਹਨੂੰ ਉਹਦਾ ਵਰਤ ਤੋੜਨ ਲਈ ਉਹਨੂੰ ਮਨਾ ਲਿਆ ਜਾਵੇ, ਪਰ ਪਿਛਲੇ ਸਮੇਂ 'ਚ ਇਸ ਤਰ੍ਹਾਂ ਹੁੰਦੇ ਰਹੇ ਨੇ ਬਹੁਤ ਬੰਦੇ, ਅਤੇ ਪਰ ਉਹਨੇ ਅਜੇ ਤੱਕ ਇਹ ਨਹੀਂ ਮਤਲਬ ਦਿਖਾਇਆ। ਹੁਣ ਤਾਂ ਤਕਰੀਬਨ ਮੇਰਾ ਖਿਆਲ ਸ਼ਾਇਦ ਅੱਜ ਅਠਤਾਲੀਵਾਂ ਦਿਨ ਹੋ ਚੁੱਕਿਆ। ਅਠਤਾਲੀ ਦਿਨ ਬਹੁਤ ਹੁੰਦੇ ਨੇ, ਜਿਹੋ ਜਿਹੀ ਉਮਰ ਹੈ ਉਹਦੀ ਅਤੇ ਜਿਹੋ ਜਿਹਾ ਉਹਦਾ ਉਹਨੂੰ ਰੋਗ ਵੀ ਹੈ, ਕੈਂਸਰ ਤੋਂ ਪੀੜਤ ਹੈ, ਅਤੇ ਇਹਦੇ ਬਾਵਜੂਦ ਅਠਤਾਲੀ ਦਿਨਾਂ ਬਾਅਦ ਵੀ ਜੇ ਉਹ ਕੰਬਦੀ ਆਵਾਜ਼ ਵਿੱਚ ਹੀ ਸਹੀ ਕੋਈ ਗੱਲ ਕਰਨ ਦੇ ਕਾਬਲ ਹੈ, ਤਾਂ ਇਹ ਉਹਦੇ ਜਿਹੜਾ ਹੈਗਾ ਇੱਕ ਸਪਿਰਟ ਕਹਿ ਲਓ ਜਾਂ ਜਜ਼ਬਾ ਕਹਿ ਲਓ ਜਾਂ will power, ਇਰਾਦਾ ਉਹ ਹੈ ਜਿਹੜਾ ਗੁਰੂ 'ਚ ਅਡੋਲ ਭਰੋਸੇ ਵਿੱਚੋਂ ਨਿਕਲ ਸਕਦਾ ਹੈ। ਸੋ ਉਹਨੇ ਅੰਤਮ ਹੁਣ ਆਪਣੀ ਜਿਹੜੀ ਇੱਛਾ ਵੀ ਜ਼ਾਹਰ ਕੀਤੀ ਹੈ, ਜਦੋਂ ਜਾ ਕੇ ਆਏ ਨੇ ਕੁਛ ਕਿਸਾਨ ਆਗੂ ਦੂਜੀਆਂ ਯੂਨੀਅਨਾਂ ਦੇ, ਤੇ ਉਦੋਂ ਬਾਅਦ ਉਹਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਮੈਨੂੰ ਧੀਮੀ ਆਵਾਜ਼ ਦੇ ਵਿੱਚ ਪਾਠ ਚੱਲਦਾ ਰਹੇ ਆਲੇ ਦੁਆਲੇ, ਤਾਂ ਕਿ ਮੈਂ ਉਹ ਪਾਠ ਸੁਣਦਾ ਹੋਇਆ ਹੀ ਇਸ ਸੰਸਾਰ ਤੋਂ ਵਿਦਾ ਹੋਵਾਂ। ਸੋ ਉਹ ਸਿੱਖੀ ਸਪਿਰਿਟ ਉਸ ਨੇ ਮੁੜ ਕੇ ਫੇਰ ਦਿਖਾਈ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਵਾਪਰਦਾ ਹੈ। ਪਰ ਇੱਕ ਗੱਲ ਸਾਫ਼ ਹੋ ਚੁੱਕੀ ਹੈ ਕਿ ਇੱਥੇ ਜਿਹਨੂੰ ਜਮਹੂਰੀਅਤ ਦਾ ਯੁੱਗ ਕਿਹਾ ਜਾਂਦਾ ਵੀ ਦੇਸ਼ ਦੀ ਸਭ ਤੋਂ, ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਉਹ ਕਿੰਨੀ ਨਿਰਦਈ ਹੋ ਸਕਦੇ ਨੇ। ਤੇ ਇਹ ਤਾਂ ਹੁਣ ਸਾਬਤ ਹੋ ਗਿਆ ਕਿ ਇਹ ਪਤਾ ਨਹੀਂ ਕਿੰਨੀਆਂ ਹੋਰ ਇਸ ਤਰ੍ਹਾਂ ਦੀਆਂ ਜਾਨਾਂ ਲੱਗਣਗੀਆਂ ਲੇਖੇ, ਪਰ ਕਿਉਂਕਿ ਜਿਨ੍ਹਾਂ ਨੇ ਗੁੜ੍ਹਤੀ ਲਈ ਹੋਈ ਹੈ ਇਸ ਤਰ੍ਹਾਂ ਦੇ ਸੰਘਰਸ਼ਾਂ ਦੀ, ਉਹ ਪਿੱਛੇ ਤਾਂ ਖੈਰ ਨਹੀਂ ਮੁੜਨਗੇ। ਤੇ ਪਰ ਇਸ ਜੇ ਸ਼ਹਾਦਤ ਹੋ ਜਾਂਦੀ ਹੈ, ਭਾਵੇਂ ਇੱਕਦਮ ਕੁਛ ਨਾ ਹੋਵੇ ਵੱਡਾ, ਪਰ ਆਪਾਂ ਨੂੰ ਇੱਕ ਲੰਮੀ ਨਜ਼ਰ ਰੱਖ ਕੇ ਚੱਲਣਾ ਚਾਹੀਦਾ ਇਤਿਹਾਸ 'ਚ। ਹੌਲੀ ਹੌਲੀ ਇਸ ਕੁਰਬਾਨੀ ਦਾ ਰੰਗ ਉਘੜੂਗਾ ਤੇ ਉਸ ਨੇ ਕੋਈ ਨਾ ਕੋਈ ਪਲਟਾ ਵੀ ਦੇਣਾ ਹੈ। ਤੇ ਜੋ ਹੁਣ ਲੇਟੈਸਟ ਖਬਰਾਂ, ਤਾਜ਼ਾ ਖਬਰਾਂ ਆ ਰਹੀਆਂ, ਉਹਦੇ 'ਚ ਇਹ ਹੈ ਕਿ ਬਾਕੀ ਯੂਨੀਅਨਾਂ ਉੱਤੇ ਵੀ ਹੇਠੋਂ ਇਹ ਦਬਾਅ ਪਿਆ ਇਸ ਗੱਲ ਦਾ ਕਿ ਉਸ ਮੋਰਚੇ 'ਚ ਸ਼ਾਮਲ ਹੋਇਆ ਜਾਵੇ। ਤੇ ਜੇ ਇਹ ਏਕਤਾ ਹੀ ਕਰਵਾ ਦਿੰਦੀ ਹੈ ਸ਼ਹਾਦਤ ਯੂਨੀਅਨਾਂ ਦੇ ਵਿੱਚ, ਜਾਂ ਕਿਸਾਨਾਂ ਦੀ ਇੱਕ ਵੱਡੀ ਵਿਆਪਕ ਏਕਤਾ ਹੀ ਹੋ ਜਾਂਦੀ ਹੈ, ਇਹ ਵੀ ਕੋਈ ਘੱਟ ਪ੍ਰਾਪਤੀ ਨਹੀਂ ਹੋਊਗੀ। ਤੇ ਪਰ ਉਹ ਇਤਿਹਾਸ 'ਚ ਅੰਕਿਤ ਹੋ ਜੂ ਕਿ ਇੱਕ ਸੁਲਝੇ ਹੋਏ ਤੇ ਇੱਕ ਪ੍ਰਤਿਭਾਸ਼ਾਲੀ ਕਿਸਾਨ ਆਗੂ ਦੀ ਜਾਨ ਲੈ ਕੇ ਹੀ ਇਹ ਏਕਤਾ ਹੋਈ ਹੈ। ਉਦੋਂ ਪਹਿਲਾਂ ਉਹ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ ਜਿਨ੍ਹਾਂ 'ਚ ਏਕਤਾ ਦੀ ਕੋਈ ਸਪਿਰਿਟ ਨਹੀਂ ਸੀ। ਸੋ ਇਸ ਕਰਕੇ ਹੁਣ ਆਉਣ ਵਾਲੇ ਜਿਹੜੇ ਦਿਨ ਨੇ, ਇਹ ਕਹਿ ਲਓ, ਆਉਣ ਵਾਲਾ ਹਫ਼ਤਾ ਕਹਿ ਲਓ, ਇਸ ਉੱਤੇ ਗਹਿਰੀ ਨਜ਼ਰ ਰੱਖਣੀ ਚਾਹੀਦੀ ਹੈ। ਬੜੇ ਬੜਾ ਕੁਛ ਵਾਪਰ ਸਕਦਾ ਹੈ ਤੇ ਇਹ ਹੁਣ ਯੂਨੀਅਨਾਂ 'ਤੇ ਨਿਰਭਰ ਕਰਦਾ, ਜਿਹੜੇ ਉੱਥੇ ਸਾਥੀ ਨੇ ਭਾਈ ਆਪਣਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ, ਉਹ ਅਗਲਾ ਪ੍ਰੋਗਰਾਮ ਕੀ ਦਿੰਦੇ ਨੇ। ਪਰ ਪ੍ਰੋਗਰਾਮ ਬਹੁਤ ਸੋਚ ਸਮਝ ਕੇ ਦਿੱਤਾ ਜਾਣਾ ਚਾਹੀਦਾ, ਕੋਈ ਇਹੀ ਜਿਹੀ ਗੱਲ ਨਾ ਹੋਵੇ ਕਿ ਸੰਘਰਸ਼ ਨੂੰ ਕੋਈ ਵੱਡੀ ਢਾਹ ਲੱਗ ਜੇ, ਜਿਹਦੇ 'ਚ ਆਤਮ ਸੰਜਮ ਤੇ ਆਤਮ ਬਲੀਦਾਨ ਦੀ ਸਪਿਰਿਟ, ਇਹ ਇੱਕ ਮੋੜ ਕੱਟਣਾ ਪਊਗਾ ਹੁਣ ਬੜੇ ਚਿਰਾਂ ਬਾਅਦ ਪੰਜਾਬ ਨੂੰ ਜਿਹੋ ਜਿਹੀਆਂ ਹਾਲਤਾਂ ਹੋਈਆਂ ਪਈਆਂ ਨੇ। ਤੇ ਦੂਜਾ ਤਾਂ ਆਪਾਂ ਬਹੁਤ ਕੁਛ ਕਰਕੇ ਦੇਖ ਲਿਆ, ਸੋ ਇਹ ਵੀ ਇੱਕ ਢੰਗ ਹੈ। ਇਹ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿਹੋ ਜਿਹਾ ਰੁਖ ਲੈਂਦਾ ਇਹ ਸੰਘਰਸ਼। ਦੂਜੀ ਗੱਲ ਜਿਹੜੀ ਆਪਾਂ ਧਿਆਨ ਦੇ ਵਿੱਚ ਮੈਂ ਪਹਿਲੇ ਮੈਂਸ਼ਨ ਕੀਤੀ ਸੀ, ਜਿਹਦਾ ਜ਼ਿਕਰ ਕੀਤਾ ਸੀ, ਉਹ ਹੈਗੀ amritpal singh ਵਾਲੀ। ਸੋ ਆਪਾਂ ਨੂੰ ਪਤਾ amritpal singh ਦੋ ਸਾਲਾਂ ਤੋਂ ਐਨ ਐਸ ਏ ਅਧੀਨ, ਉਹ ਵੀ ਨਜ਼ਰਬੰਦੀ ਕਾਨੂੰਨ ਹੀ ਹੈ, ਉਹ ਵੀ ਪੋਲੀਟੀਕਲ ਕਾਰਨਾਂ ਕਰਕੇ ਲਾਇਆ ਜਾਂਦਾ। ਉਹ ਤੇ ਉਸਦੇ ਨੌ ਸਾਥੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹਨ ਤੇ ਤਕਰੀਬਨ ਚਾਰ ਦਰਜਨ ਦੇ ਲਗਭਗ ਉਹਨਾਂ ਦੇ ਸਾਥੀ ਇੱਥੇ ਅੰਮ੍ਰਿਤਸਰ ਜਾਂ ਹੋਰ ਜੇਲ੍ਹਾਂ ਦੇ ਵਿੱਚ ਕੈਦ ਹੈ।
ਸੋ ਦੋ ਸਾਲ ਹੋ ਗਏ ਜਦੋਂ ਮਾਰਚ 'ਚ ਇੱਕ ਵੱਡਾ ਹਮਲਾ ਵਿੱਢਿਆ ਸੀਗਾ, ਕ੍ਰੈਕਡਾਊਨ ਜਿਹਨੂੰ ਕਹਿੰਦੇ ਆ, ਉਹਨਾਂ ਦੀ ਜਥੇਬੰਦੀ ਤੇ waris punjab de, ਤੇ ਉਸ ਉਹ ਉਸ ਦੇ ਨਾਲ ਇੱਕ ਦਹਿਸ਼ਤ ਪਾਈ ਗਈ ਸੀ ਕਿ ਮੁੜ ਕੇ ਕੋਈ ਆਵਾਜ਼ ਨਹੀਂ ਚੁੱਕੂਗਾ। ਪਰ ਉਸ ਦਹਿਸ਼ਤ ਦਾ ਕੁਛ ਚਿਰ ਹੀ ਅਸਰ ਰਿਹਾ, ਮੁੜ ਕੇ ਫੇਰ ਸਰਗਰਮੀਆਂ ਹੋਣੀਆਂ ਸ਼ੁਰੂ ਹੋਈਆਂ। ਭਾਵੇਂ ਉਹਦੇ ਵਿੱਚ ਜ਼ਿਆਦਾ ਜਿਹੜੀ ਲੀਡ ਹੈ ਜਾਂ ਇਨੀਸ਼ੀਏਟਿਵ ਹੈ ਉਹਦੇ ਪਰਿਵਾਰ ਦੇ ਮੈਂਬਰਾਂ ਨੇ ਲਿਆ, ਪਰ ਫਿਰ ਵੀ ਇੱਕ ਗੱਲ ਤੁਰੀ, ਤੁਰਦੀ ਤੁਰਦੀ ਜਦੋਂ ਇਲੈਕਸ਼ਨਾਂ ਤੱਕ ਆਈ, ਪਾਰਲੀਮੈਂਟ ਦੀਆਂ ਜਿਹੜੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਪਿਛਲੇ ਸਾਲ, ਤਾਂ ਉਹਦੇ ਵਿੱਚ ਖਡੂਰ ਸਾਹਿਬ ਤੋਂ ਉਹ ਬਹੁਤ ਹੀ ਵੱਡਾ ਮਾਰਜਨ ਨਾਲ ਭਾਈ amritpal singh ਨੇ ਜਿੱਤ ਪ੍ਰਾਪਤ ਕੀਤੀ ਤੇ ਇਸੇ ਵਰਤਾਰੇ ਦਾ ਅਸਰ ਜਾ ਕੇ ਫਰੀਦਕੋਟ ਦੀ ਸੀਟ ਤੇ ਵੀ ਹੋਇਆ, ਜਿੱਥੋਂ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਇੰਦਰਾ ਗਾਂਧੀ ਦਾ ਸੋਧਾ ਲਾਉਣ ਵਾਲੇ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਹੈ, ਉਹ ਵੀ ਵੱਡੇ ਮਾਰਜਨ ਨਾਲ ਉੱਥੋਂ ਜਿੱਤ ਗਏ ਸੀਗੇ। ਜਿਹਦੇ ਚੋਂ ਇੱਕ ਗੱਲ ਦਿਸ ਗਈ ਸੀ ਕਿ ਦਹਿਸ਼ਤ ਨਾਲ ਦਬਾਉਣਾ ਇਹ ਪੰਜਾਬ ਨੇ ਕਦੇ ਵੀ ਕਬੂਲ ਨਹੀਂ ਕੀਤਾ। ਇਹ ਇੰਡੀਕੇਸ਼ਨ ਸੀਗੇ, ਸੂਚਕ ਸੀ ਕਿਸੇ ਚੀਜ਼ ਦਾ। ਪਰ ਦੁਸ਼ਮਣ ਨੇ ਬਾਜ ਨਹੀਂ ਆਉਣਾ, ਉਹ ਆਪਦੀ ਆਪਦੇ ਸੁਭਾਅ ਤੋਂ, ਆਪਦੀ ਖਸਲਤ ਤੋਂ ਮਜਬੂਰ ਹੈ। ਉਹਨਾਂ ਨੇ ਉਹਨਾਂ ਨੂੰ ਜ਼ਬਰ ਤੋਂ ਬਿਨਾਂ ਹੋਰ ਕੁਛ ਔੜਦਾ ਨਹੀਂ, ਇਸ ਕਰਕੇ ਉਹਨਾਂ ਨੇ ਜ਼ਬਰ ਕਰਨਾ ਹੈ। ਹੁਣ ਉਹਨਾਂ ਨੇ ਜਿਹੜਾ ਕਾਨੂੰਨ ਲਿਆਂਦਾ ਉਹਦੇ 'ਚ ਇਹ ਹੈ ਕਿ ਬਹੁਤ ਲੋਕਾਂ ਨੂੰ ਇਹ ਆਸ ਬੱਝ ਗਈ ਸੀ ਕਿ ਕਾਨੂੰਨੀ ਤੌਰ ਤੇ ਦੋ ਸਾਲ ਤੋਂ ਵੱਧ ਜਿਹੜੀ ਐਨ ਐਸ ਏ ਦੀ ਨਜ਼ਰਬੰਦੀ ਆ ਉਹ ਵਧਾਈ ਨਹੀਂ ਜਾ ਸਕਦੀ, ਤੇ ਇਹ ਲੱਗਦਾ ਸੀ ਕਿ ਚਲੋ ਕੋਈ ਹੋਰ ਕੇਸ ਪਾਉਣਗੇ, ਪਰ ਐਨ ਉਸ ਮੌਕੇ ਉਹਨਾਂ ਨੂੰ ਇੱਕ ਬੜਾ ਸੁਨਹਿਰੀ ਮੌਕਾ ਮਿਲ ਗਿਆ। ਗੁਰਪ੍ਰੀਤ ਸਿੰਘ ਹਰੀ ਨਾਂ ਦੇ ਨੌਜਵਾਨ ਦਾ ਕਤਲ ਹੁੰਦਾ। ਉਹ ਕਤਲ ਉਹਨੂੰ ਮੰਦਭਾਗਾ ਹੀ ਕਹਾਂਗੇ, ਬੜਾ ਅਫਸੋਸਨਾਕ ਹੈ, ਕਿਉਂਕਿ ਉਹ ਵੀ ਬੜਾ ਹੋਣਹਾਰ ਨੌਜਵਾਨ ਸੀ, ਜਿਹੜਾ ਦੀਪ ਸਿੱਧੂ ਦਾ ਸਾਥੀ ਵੀ ਰਿਹਾ, ਬੜਾ ਸਰਗਰਮ ਰਿਹਾ ਸਾਰੇ ਸੰਘਰਸ਼ ਦੇ ਵਿੱਚ, ਤੇ amritpal singh ਹੋਰਾਂ ਦੇ ਜਾਂ waris punjab de ਜਥੇਬੰਦੀ ਦਾ ਉਹ ਸਰਕਰਦਾ ਆਗੂ ਸੀ। ਚਲੋ ਆਪਾਂ ਇਸ ਗੱਲ ਦੇ ਬਹੁਤਾ ਡਿਟੇਲ 'ਚ ਨਹੀਂ ਜਾਂਦੇ, ਵਿਸਥਾਰ 'ਚ ਨਹੀਂ ਜਾਂਦੇ ਕਿ ਉਹ ਕਤਲ ਕਿਵੇਂ ਹੋਇਆ, ਪਰ ਇੱਕ ਗੱਲ ਇੱਥੇ ਮੈਂ ਜ਼ਰੂਰ ਕਹਿਣੀ ਚਾਹੂੰ ਕਿ ਉਹ ਕਤਲ ਐਕਚੁਅਲੀ ਜੋ ਸੋਸ਼ਲ ਮੀਡੀਏ ਤੇ ਫੇਸਬੁੱਕਾਂ ਤੇ ਇੱਕ ਦੂਜੇ ਦੇ ਖਿਲਾਫ ਜੋ ਕੁਛ ਬੋਲਿਆ ਜਾ ਰਿਹਾ, ਜਿਸ ਕਿਸਮ ਦੀ ਭਾਸ਼ਾ ਵਰਤੀ ਜਾ ਰਹੀ ਹੈ, ਜਿਹਦਾ ਜ਼ਿਕਰ ਪਹਿਲਾਂ ਵੀ ਮੈਂ ਬਹੁਤ ਵਾਰ ਕੀਤਾ ਜਾਂ ਸਾਰੇ ਹੋਰ ਬੰਦੇ ਵੀ ਕਰਦੇ ਨੇ, ਤੇ ਉਹ ਕਤਲ ਦੀ ਕਿਤੇ ਨਾ ਕਿਤੇ ਤਾਰ ਉਸ ਗੱਲ ਨਾਲ ਜਾ ਜੁੜਦੀ ਹੈ, ਕਿਉਂਕਿ ਵਿਰੋਧ ਤਾਂ ਹੋਰ ਵੀ ਬਹੁਤ ਹਨ ਸਮਾਜ ਦੇ ਵਿੱਚ, ਵਿਰੋਧ ਕਰਨ ਵਾਲੇ ਹੋਰ ਵੀ ਬਹੁਤ ਹਨ। ਅੰਮ੍ਰਿਤਪਾਲ ਦੇ ਵਿਰੋਧੀ ਇੱਕ ਨਹੀਂ ਅਨੇਕਾਂ ਹਨ, ਹਜ਼ਾਰਾਂ ਦੀ ਗਿਣਤੀ 'ਚ ਹੈ, ਬੋਲਦੇ ਨੇ, ਬੜਾ ਕੁਛ ਕਰਦੇ ਨੇ, ਪਰ ਪਤਾ ਨਹੀਂ, ਚਲੋ ਮੈਂ ਹੁਣ ਇਸ ਗੱਲ ਬਾਰੇ ਬਹੁਤਾ ਨਹੀਂ ਕਹਿ ਸਕਦਾ। ਦੁੱਖ ਹੋਇਆ ਉਸ ਕਤਲ ਦਾ, ਕਿਉਂਕਿ ਬੜਾ ਹੋਣਹਾਰ ਉਹ ਵਰਕਰ ਸੀਗਾ।
ਤੇ ਮਿਲਦੇ ਵੀ ਰਹੇ ਹਾਂ ਉਹਨੂੰ, ਸੁਭਾਅ ਬੜਾ ਚੰਗਾ ਸੀ, ਪਰ ਬਾਅਦ ਦੇ ਵਿੱਚ ਉਹਦੀਆਂ ਪੋਸਟਾਂ ਜਿਸ ਕਿਸਮ ਦੀਆਂ ਸਾਹਮਣੇ ਆਈਆਂ ਤੇ ਯਕੀਨ ਨਹੀਂ ਸੀ ਆਉਂਦਾ ਵੀ ਇਹ ਭਾਸ਼ਾ ਜਾਂ ਇਹ ਗੱਲਾਂ ਗੁਰਪ੍ਰੀਤ ਸਿੰਘ ਨੇ ਕੀਤੀਆਂ, ਪਰ ਇੱਕ ਵਹਾਅ 'ਚ ਆ ਕੇ ਬੰਦੇ ਕਰਦੇ ਨੇ। ਸੋ ਇਹਦੇ 'ਚ ਕੋਈ ਆਪਾਂ ਉਹਨੂੰ ਦੋਸ਼ੀ ਕਰਾਰ ਦੇਣ ਦੀ ਗੱਲ ਨਹੀਂ ਤੇ ਨਾ ਇਹ ਕਤਲ ਵਾਜਬ ਸਿੱਧ ਹੁੰਦਾ ਕਿਸੇ ਹਿਸਾਬ ਨਾਲ, ਕਿਉਂਕਿ ਬੋਲਣ ਦੀ ਲੈਵਲ 'ਤੇ ਤੁਸੀਂ ਜੋ ਮਰਜ਼ੀ ਵੀ ਬੋਲੀ ਜਾਓ, ਪਰ ਕਿਸੇ ਨੂੰ ਗੋਲੀ ਮਾਰ ਦੇਣੀ ਉਹ ਵੀ ਇੱਕ ਵਿਚਾਰਾਂ ਦਾ ਵਿਰੋਧ ਕਰਕੇ ਇਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ। ਚਲੋ ਅਸੀਂ ਇਸ ਗੱਲ ਨੂੰ ਆਪਾਂ ਪਾਸੇ ਛੱਡ ਦਈਏ, ਇਹ 'ਤੇ ਰੌਲੇ ਰਹਿਣਗੇ, ਵਖਰੇਵੇਂ ਰਹਿਣਗੇ, ਇਹ ਕਿਤੇ ਵੀ ਹੱਲ ਨਹੀਂ ਹੋਣੇ। ਪਰ ਇੱਕ ਗੱਲ ਤਾਂ ਆਪਾਂ ਮੰਨ ਲਈਏ ਨਾ ਕਿ ਇਸ ਤਰ੍ਹਾਂ ਦੀ ਭਾਸ਼ਾ 'ਚ ਗੱਲ ਕਰਨੀ ਜਿਹੜੀ ਅਜੇ ਵੀ ਚੱਲੀ ਜਾ ਰਹੀ ਹੈ, ਤੇ ਉਹਦੇ ਵਿੱਚ ਮੇਰਾ ਖਿਆਲ ਕੁਛ ਨਾ ਕੁਛ ਖਿਆਲ ਰੱਖਣਾ ਚਾਹੀਦਾ, ਇੱਕ ਕੋਈ ਨਾ ਕੋਈ ਮਰਿਆਦਾ ਹੋਣੀ ਚਾਹੀਦੀ ਹੈ। ਇੱਕ ਤਾਂ ਕਿਸੇ ਦੇ ਪਰਿਵਾਰ 'ਤੇ ਜਾ ਕੇ ਅਟੈਕ ਕਰਨਾ, ਪਰਿਵਾਰ ਬਾਰੇ ਬੋਲਣਾ, ਇਹ ਤਾਂ ਉਂਝ ਹੀ ਬਹੁਤ ਘਟੀਆ ਗੱਲ ਹੈ। ਕਿਸੇ ਦੀ ਮਾਂ ਬਾਰੇ ਬੋਲਣਾ, ਕਿਸੇ ਦੀ ਭੈਣ ਬਾਰੇ ਬੋਲਣਾ ਜਾਂ ਕਿਸੇ ਦੀ ਪਤਨੀ ਬਾਰੇ ਬੋਲਣਾ ਜਾਂ ਔਰਤਾਂ ਬਾਰੇ ਬੋਲਣਾ ਇਸ ਤਰ੍ਹਾਂ ਦਾ, ਇੱਕ ਤਾਂ ਇਹ ਨਹੀਂ ਹੋਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਭਾਸ਼ਾ ਸੱਭਿਅਕ ਹੀ ਰਹਿਣੀ ਚਾਹੀਦੀ ਹੈ, ਸਿਵਲਾਈਜ਼ਡ, ਤਹਿਜੀਬ ਯਾਫਤਾ। ਪਰ ਜਿਸ ਕਿਸਮ ਦੀ ਭਾਸ਼ਾ ਹੁਣ ਦੋਵੇਂ ਪਾਸਿਓਂ ਚੱਲ ਰਹੀ ਹੈ, ਹੁਣ ਨਹੀਂ, ਇਹ ਕਿਸਾਨ ਅੰਦੋਲਨ ਤੋਂ ਹੀ ਇਹ ਸਿਲਸਿਲਾ ਸ਼ੁਰੂ ਹੋਇਆ ਹੋਇਆ ਤੇ ਕਈ ਬੰਦਿਆਂ ਨੂੰ ਕੰਮ ਹੀ ਇਹ ਆਉਂਦਾ ਬਸ। ਸੋ ਦੁੱਖ ਹੁੰਦਾ ਇਸ ਗੱਲ ਨੂੰ ਦੇਖ ਕੇ। ਪਰ ਇੱਕ ਗੱਲ ਮੈਂ ਇੱਥੇ ਸਪਸ਼ਟ ਕਰਨੀ ਚਾਹੁੰਦਾ ਕਿ ਅੱਜ ਜਿਸ ਕਿਸਮ ਦਾ ਅਟੈਕ ਸਟੇਟ ਨੇ amritpal singh 'ਤੇ ਕੀਤਾ ਜਾਂ ਉਹਦੇ ਸਾਥੀਆਂ 'ਤੇ, ਅੱਜ ਦੀ ਡੇਟ ਦੇ ਵਿੱਚ ਉਹ ਸਭ ਤੋਂ ਖਤਰਨਾਕ ਉਹਨੂੰ ਸਟੇਟ ਗਿਣ ਰਹੀ ਹੈ। ਇਸੇ ਕਰਕੇ ਉਹ ਨਹੀਂ ਚਾਹੁਣਗੇ ਵੀ ਉਹ ਬਾਹਰ ਆਵੇ, ਬਾਹਰ ਆਉਣ ਤੋਂ ਭੈ ਆਉਂਦਾ ਉਹਨਾਂ ਨੂੰ, ਕਿਉਂਕਿ ਕਾਰਨ ਇਹ ਹੈ ਕਿ ਉਸ ਦੇ ਵਿੱਚ ਇੱਕ ਇਹੋ ਜਿਹਾ ਪੋਟੈਂਸ਼ੀਅਲ ਹੈ, ਕੌਮ ਦੇ ਵਿੱਚ ਰੋਹ ਹੈ, ਸਿੱਖ ਪੰਥ ਦੇ ਅੰਦਰ ਆਜ਼ਾਦੀ ਦੀ ਤੜਪ ਵੀ ਹੈ, ਉਹਨਾਂ ਨੂੰ ਚਿਹਰਾ ਤੇ ਆਵਾਜ਼ ਚਾਹੀਦੀ ਹੈ। ਤੇ ਉਹਨਾਂ ਨੂੰ ਲੱਗਿਆ ਕਿ ਜਿਹੜਾ amritpal singh ਹੈ ਉਸ ਚਿਹਰੇ ਚੋਂ ਤੇ ਉਸ ਆਵਾਜ਼ ਚੋਂ ਆਪਦਾ ਕੋਈ ਭਵਿੱਖ ਨਜ਼ਰ ਆਇਆ। ਇਹਦੇ ਹੁਣ ਬਾਕੀ ਪੱਖਾਂ ਬਾਰੇ ਕਿਸੇ ਦੇ ਅੱਡ ਅੱਡ ਵਿਚਾਰ ਹੋ ਸਕਦੇ ਨੇ, ਇਹ ਤਾਂ ਇੱਕ ਤੱਥ ਹੈ ਨਾ। ਨਹੀਂ ਭਾਰਤੀ ਹਕੂਮਤ ਨੂੰ ਇੰਨਾ ਭੈ ਉਹ ਤੋਂ ਹੀ ਕਿਉਂ ਆ ਰਿਹਾ? ਹੋਰ ਕਿੰਨੇ ਬੰਦੇ ਸਾਡੇ ਵਰਗੇ ਬੋਲ ਵੀ ਰਹੇ ਨੇ, ਵਿਚਰ ਵੀ ਰਹੇ ਨੇ, ਸੋ ਉਹ ਉਹ ਐਵੇਂ ਨਹੀਂ ਮਤਲਬ। ਸੋ ਇਸ ਗੱਲ ਤੋਂ ਪਤਾ ਲੱਗਦਾ ਕਿ ਉਸ ਨੂੰ ਉਹ ਕਿਸੇ ਵੀ ਕੀਮਤ 'ਤੇ ਨਹੀਂ ਛੱਡਣਾ ਚਾਹੁੰਦੇ। ਹੁਣ ਤਾਂ ਕੱਲ੍ਹ ਹੀ ਖਬਰ ਇਹ ਆਈ ਹੈ ਕਿ ਉਹਦੀ ਧਰਮ ਪਤਨੀ ਬੀਬੀ ਕਿਰਨਦੀਪ ਕੌਰ 'ਤੇ ਵੀ ਕੇਸ ਬਸ ਇੱਕ ਅੱਧੇ ਦਿਨ ਦੀ ਗੱਲ ਹੈ, ਉਹਨਾਂ ਨੇ ਖਬਰ ਛੱਡਤੀ ਹੈ ਕਿ ਵਿਦੇਸ਼ਾਂ ਤੋਂ ਫੰਡ ਆਉਂਦੇ ਨੇ ਉਹਨੂੰ, I S I ਨਾਲ, ਪਾਕਿਸਤਾਨ ਨਾਲ ਸੰਬੰਧ। ਇਹ ਜ਼ਰੂਰੀ, ਇਹ ਬਹੁਤ ਚਿਰ ਤੋਂ ਖਾੜਕੂ ਲਹਿਰ ਵੇਲੇ ਤੋਂ ਹੀ, ਮਤਲਬ ਜੇ ਕਿਸੇ ਨੂੰ ਮਾਰਨਾ ਹੋਵੇ, ਕਿਸੇ ਨੂੰ ਅੰਦਰ ਰੱਖਣਾ ਹੋਵੇ, ਕਿਸੇ ਨੂੰ ਬਦਨਾਮ ਕਰਨਾ ਹੋਵੇ, ਤਾਂ ਉਹਦੇ I S I ਨਾਲ ਜਾਂ ਪਾਕਿਸਤਾਨ ਨਾਲ ਸੰਬੰਧਾਂ ਦੀ ਚਰਚਾ ਛੇੜ ਦਿੱਤੀ ਜਾਂਦੀ ਹੈ, ਜਿਹੜੀ ਕਿ ਟੋਟਲੀ ਝੂਠ ਹੁੰਦੀ ਹੈ, ਜਿਹਦਾ ਕੋਈ ਵੀ ਆਧਾਰ ਨਹੀਂ ਹੁੰਦਾ। ਸੋ ਇਹ ਜੇ ਖਬਰਾਂ ਲੱਗ ਗਈਆਂ ਤੇ ਪ੍ਰਚਲਿਤ ਕੀਤੀਆਂ ਜਾ ਰਹੀਆਂ, ਤੇ ਇਹਦਾ ਮਤਲਬ ਹੈ ਕਿ ਉਹਨੂੰ ਵੀ ਕੇਸ ਦੇ ਵਿੱਚ ਫਸਾਉਣ ਦੀਆਂ ਤਿਆਰੀਆਂ ਨੇ। ਤੇ ਹੁਣ ਖਾਸ ਕਰਕੇ ਉਹਨਾਂ ਨੇ ਇੱਕ ਪਾਰਟੀ ਬਣਾਉਣ ਦਾ ਐਲਾਨ ਕੀਤਾ ਕਿ ਅਸੀਂ ਮਾਘੀ ਦੇ ਮੇਲੇ ਤੇ ਪਾਰਟੀ ਦਾ ਐਲਾਨ ਕਰਨਾ ਹੈ। ਉਸ ਤੋਂ ਵੀ ਭੈ ਆਉਂਦਾ। ਇਸ ਕਰਕੇ ਉਸ ਕਾਨਫਰੰਸ ਨੂੰ ਰੋਕਣ ਵਾਸਤੇ ਵੀ ਸ਼ਾਇਦ ਆਉਣ ਵਾਲੇ ਸਮੇਂ 'ਚ ਹੋਰਾਂ ਮੈਂਬਰਾਂ ਨੂੰ ਵੀ ਉਹ ਗ੍ਰਿਫਤਾਰ ਕਰਨ ਕਿਸੇ ਬਹਾਨੇ। ਖਾਸ ਕਰਕੇ amritpal singh ਦੇ ਪਿਤਾ ਸਰਦਾਰ ਤਰਸੇਮ ਸਿੰਘ, ਉਹਨਾਂ ਨੂੰ ਵੀ ਹੋ ਸਕਦਾ ਕੋਈ ਨਾ ਕੋਈ ਕਿਸੇ ਕੇਸ 'ਚ ਜਾਂ ਕੋਈ ਬਹਾਨਾ ਬਣਾ ਕੇ ਉਹ ਗ੍ਰਿਫਤਾਰ ਕਰਨਗੇ। ਸੋ ਬੜਾ ਜ਼ਾਹਰਾ ਤੱਥ ਹੈ ਉਘੜਵਾਂ ਕਿ ਭਾਈ amritpal singh ਨੂੰ ਜ਼ਬਰ ਦਾ ਚੁਣਵਾਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਿਉਂ ਬਣਾਇਆ ਜਾ ਰਿਹਾ ਹੈ? ਕਿਉਂਕਿ ਕੌਮ ਦੀ ਆਜ਼ਾਦੀ ਤੇ ਉਹਦੇ ਹੱਕਾਂ ਦੀ ਗੱਲ ਕਰਦਾ। ਬਾਕੀ ਜਿਹੜੇ ਉਹਦੇ ਪੈਂਤੜੇ ਨੇ ਇਲੈਕਸ਼ਨਾਂ 'ਚ ਹਿੱਸਾ ਲੈਣ ਬਾਰੇ ਪਹਿਲਾਂ ਕੀ ਕਹਿੰਦਾ ਸੀ, ਅੱਜ ਕੀ ਕਹਿੰਦਾ, ਜਾਂ ਹੋਰ ਗੱਲਾਂ ਬਾਰੇ ਪਹਿਲਾਂ ਕੀ ਕਹਿੰਦਾ ਸੀ, ਅੱਜ ਕੀ ਕਹਿੰਦਾ, ਇਹ ਗੱਲਾਂ ਵੱਖਰੀਆਂ ਨੇ। ਅਸੀਂ ਵੀ ਵੱਖੋ ਵੱਖਰੇ ਸਮੇਂ ਤੇ ਇਸ ਬਾਰੇ ਆਪਦਾ ਵਿਊ ਜ਼ਾਹਰ ਕਰਦੇ ਰਹੇ ਹਾਂ। ਪਰ ਇੱਕ ਮਰਿਆਦਾ ਹੁੰਦੀ ਹੈ ਸੰਘਰਸ਼ਾਂ ਦੀ ਕਿ ਜਦੋਂ ਕੋਈ ਬੰਦਾ ਸਟੇਟ ਦੇ ਨਿਸ਼ਾਨੇ ਤੇ ਆ ਜੇ, ਉਹਦੇ ਜ਼ਬਰ ਦੀ ਮਾਰ ਹੇਠ ਆ ਜੇ, ਤਾਂ ਉਸ ਮੌਕੇ ਦੇ ਉੱਤੇ ਇਹ ਗੱਲਾਂ ਜੇ ਅਵੋਇਡ ਕੀਤੀਆਂ ਜਾ ਸਕਦੀਆਂ ਹੋਣ ਕਿ ਉਹਨੇ ਕੱਲ੍ਹ ਕੀ ਕੀਤਾ ਤੇ ਹੁਣ ਕੀ ਕਰ ਰਿਹਾ ਹੈ, ਇਹ ਐਥੀਕਲੀ ਠੀਕ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਜਿਨ੍ਹਾਂ ਦੇ ਮਨਾਂ 'ਚ ਬਹੁਤ ਰੰਜਿਸ਼ ਵੀ ਹੈ, ਔਖ ਵੀ ਹੈ ਉਹਦੇ ਪ੍ਰਤੀ, ਉਸ ਔਖ 'ਤੇ ਕੋਈ ਨਾ ਕੋਈ ਕਾਬੂ ਤਾਂ ਪਾਉਣਾ ਪੈਂਦਾ ਤੁਹਾਡੀ ਜੇ ਕਮਿਟਮੈਂਟ ਹੈ ਕਿਸੇ ਕਾਜ ਨਾਲ। ਅਸੀਂ ਵੀ ਇਸ ਤਰ੍ਹਾਂ ਹੀ ਕੀਤਾ, ਪਰ ਅੱਜ ਦੀ ਡੇਟ ਦੇ ਵਿੱਚ ਉਸ 'ਤੇ ਜੋ ਹਮਲਾ ਹੋ ਰਿਹਾ, ਅੱਜ ਉਹਦੇ ਨਾਲ ਸੋਲੀਡੈਰਿਟੀ ਦਿਖਾਉਣ ਦੀ, ਉਹਦੀ ਹਮਾਇਤ ਕਰਨ ਦੀ, ਉਹਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਦੀ ਲੋੜ ਹੈ, ਨਾ ਕਿ ਗਾਲੀ ਗਲੋਚ ਕਰਨ ਦੀ। ਇਹ ਇਸ਼ੂ ਬਾਅਦ 'ਚ ਨਜਿੱਠੇ ਜਾਣਗੇ ਜਦੋਂ ਉਹ ਬਾਹਰ ਆ ਜੂ। ਜੇ ਉਹ ਬਾਹਰ ਹੁੰਦਾ, ਜੇ ਉਹ ਆਪਦਾ ਪੱਖ ਪੇਸ਼ ਕਰ ਸਕਦਾ ਹੁੰਦਾ, ਕੋਈ ਸਪਸ਼ਟੀਕਰਨ ਦੇ ਸਕਦਾ ਹੁੰਦਾ, ਫਿਰ ਠੀਕ ਸੀ ਇਹ ਡਿਬੇਟ ਚਲਾਓ।
ਹੁਣ ਉਹਦੇ ਤਾਂ ਹੱਥ ਬੰਨੇ ਹੋਏ ਆ, ਉਹ ਜੇਲ੍ਹ 'ਚ ਬੈਠਾ, ਬਾਹਰ ਉਹਦੇ ਖਿਲਾਫ ਇੱਕ ਭੰਡੀ ਪ੍ਰਚਾਰ ਦੀ ਇਸ ਤਰ੍ਹਾਂ ਦੀ ਮੁਹਿੰਮ ਚਲਾਈ ਜਾਵੇ, ਇਹ ਪੋਲੀਟੀਕਲੀ ਵੀ ਕਰੈਕਟ ਨਹੀਂ ਤੇ ਐਥੀਕਲੀ ਵੀ ਕਰੈਕਟ ਨਹੀਂ। ਸੋ ਮੇਰਾ ਖਿਆਲ ਹੈ ਕਿ ਕਿਸੇ ਨਾ ਕਿਸੇ ਸੰਜਮ 'ਚ ਰਹਿ ਕੇ ਚੱਲਣ ਦਾ ਸਾਨੂੰ ਜਾਂਚ ਸਿੱਖਣੀ ਪਊ ਕਿ ਕਦੋਂ ਕਿਸ ਨਾਲ ਕਿਵੇਂ ਲੜਨਾ, ਕਦੋਂ ਕਿਹੜਾ ਫਰੰਟ ਖੋਲ੍ਹਣਾ, ਕਿਹੜਾ ਨਹੀਂ ਖੋਲ੍ਹਣਾ, ਇਹ ਜ਼ਰੂਰੀ ਹੈ। ਸੋ ਇੰਨੀ ਕੁ ਮੇਰੀ ਅਪੀਲ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਗੱਲਾਂ ਹੋਰ ਵੀ ਸਪਸ਼ਟ ਹੋਣਗੀਆਂ। ਮਾਘੀ ਦੇ ਮੇਲੇ 'ਤੇ ਉਹਨਾਂ ਨੂੰ ਰੋਕਣ ਵਾਸਤੇ ਬਹੁਤ ਯਤਨ ਕੀਤੇ ਜਾਣਗੇ। ਦੂਜੇ ਪਾਸੇ ਇੱਕ ਪੈਰਲਲ ਗਿਣ ਮਿੱਥ ਕੇ ਇਹ ਐਲਾਨ ਹੋਣ ਤੋਂ ਬਾਅਦ, ਜਦੋਂ ਇਹਨਾਂ ਨੇ ਇਹ ਐਲਾਨ ਕਰਤਾ ਭਾਈ amritpal singh ਦੇ ਸਾਥੀਆਂ ਨੇ ਵੀ ਅਸੀਂ ਕਾਨਫਰੰਸ ਕਰਨੀ ਹੈ ਤੇ ਪਾਰਟੀ ਦਾ ਐਲਾਨ ਕਰਨਾ ਹੈ, ਤਾਂ ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਾਂ akali dal badal ਨੇ ਵੀ ਮਤਲਬ ਆਪਣੇ ਇਹ ਕਹਿ ਲਓ ਕਿ ਤਿਆਰੀਆਂ ਕੱਸ ਲਈਆਂ ਕਿ ਇੱਕ ਸ਼ਕਤੀ ਪ੍ਰਦਰਸ਼ਨ ਕਰਨਾ, ਦਿਖਾਉਣਾ ਲੋਕਾਂ ਨੂੰ ਕਿ ਸਾਡੇ ਕੋਲੇ ਕਿੰਨੇ ਲੋਕ ਨੇ। ਸੋ ਦੋਵੇਂ ਪਾਸੇ ਇਕੱਠ ਹੋਣਗੇ। ਇੱਕ ਇਕੱਠ ਹੋਊ ਜਿਹੜਾ ਸਟੇਟ ਨੂੰ ਚੁਣੌਤੀ ਦੇਣ ਵਾਲਾ ਹੋਊ, ਇੱਕ ਇਕੱਠ ਹੋਊ ਬਾਦਲਾਂ ਦਾ ਜਿਹੜਾ ਅਕਾਲ ਤਖਤ ਨੂੰ ਚੁਣੌਤੀ ਦੇਣ ਵਾਲਾ ਹੋਊ। ਇਹ ਪੈਂਤਰਿਆਂ ਦੀ ਵਖਰੇਵਾਂ ਜਿਹੜਾ ਹੈਗਾ ਫਰਕ, ਇਹਦੀ ਪਛਾਣ ਕਰ ਲੈਣੀ ਚਾਹੀਦੀ ਹੈ। ਬਾਕੀ ਸ਼ਕਤੀ ਪ੍ਰਦਰਸ਼ਨ ਜੋ ਮਰਜ਼ੀ ਕਰ ਲੈਣ, ਇਹ ਹੁਣ ਆਪਾਂ ਨੂੰ ਗੱਲ ਕਰਨ ਦੀ ਵੀ ਲੋੜ ਨਹੀਂ। ਮੇਰਾ ਖਿਆਲ ਜੋ ਉਹਨਾਂ ਨੇ ਹੁਣ ਰੁੱਖ ਤਿਆਰ ਕਰ ਲਿਆ, ਉਸ ਦੇ ਵਿੱਚੋਂ ਉਹਨਾਂ ਨੇ ਅੰਦਰੋਂ ਇਹ ਫੈਸਲਾ ਕਰ ਲਿਆ ਕਿ ਜਥੇਦਾਰ ਸਿੰਘ ਸਾਹਿਬਾਨ ਨਾਲ ਤੇ ਅਕਾਲ ਤਖਤ ਨਾਲ ਟੱਕਰ ਲੈ ਕੇ ਅਸੀਂ ਆਪਦੀ ਰਾਜਸੀ ਜਿਹੜੇ ਹੈਗੇ ਹਿੱਤ ਉਹਨਾਂ ਨੂੰ ਬਚਾਉਣਾ ਹੈ। ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬੜੇ ਨੰਗੇ ਸ਼ਬਦਾਂ 'ਚ ਕਹਿਤਾ ਲੋਕਾਂ ਨੂੰ, ਇਹ ਪਹਿਲੀ ਵਾਰ ਕਿਸੇ ਸਿੱਖ ਲੀਡਰ ਨੇ ਇਹ ਗੱਲ ਕਹੀ ਹੈ ਕਿ ਮੱਥਾ ਟੇਕਣ ਬਾਅਦ 'ਚ ਚਲੇ ਜਾਇਓ, ਦਰਸ਼ਨ ਕਰਨ ਬਾਅਦ 'ਚ ਚਲੇ ਜਾਇਓ, ਪਹਿਲਾਂ ਕਾਨਫਰੰਸ 'ਚ ਆਓ। ਜਿਹਦਾ ਮਤਲਬ ਜਿਹੜੀ ਸਿਆਸਤ ਹੈ ਉਹ ਸਿਰਮੌਰ ਹੈ, ਪੋਲੀਟਿਕਸ ਪ੍ਰਾਇਮਰੀ ਹੈ, ਧਰਮ ਸੈਕੰਡਰੀ ਹੈ, ਜਾਂ ਧਰਮ ਦੀ ਕੋਈ ਅਹਿਮੀਅਤ ਹੈ ਹੀ ਨਹੀਂ। ਸੋ ਇਹ ਗੱਲਾਂ ਵਾਪਰ ਗਈਆਂ, ਵੱਡਾ ਮੋੜ ਕੱਟਿਆ ਅਕਾਲੀ ਉਹਨਾਂ ਨੇ। ਸੋ ਉਹਨਾਂ ਨੂੰ ਹੁਣ ਮੇਰਾ ਖਿਆਲ ਅਕਾਲੀ ਕਹਿਣਾ, ਇਹ ਸਿੱਖ ਲੀਡਰ ਕਹਿਣਾ ਵੀ ਠੀਕ ਨਹੀਂ। ਤੇ ਇਹਦੀ ਜਿੰਨੀ ਬੇਸ਼ਰਮੀ ਨਾਲ ਵਕਾਲਤ ਕੀਤੀ ਹੈ ਉਹਨਾਂ ਦੇ ਜਨਰਲ ਸਕੱਤਰ ਹਰਚਰਨ ਸਿੰਘ ਬੈਂਸ ਨੇ ਸੋਸ਼ਲ ਮੀਡੀਆ 'ਤੇ ਆ ਕੇ ਇੱਕ ਇੰਟਰਵਿਊ ਦੇ ਵਿੱਚ ਸਾਰੇ ਪੱਖ ਸਪਸ਼ਟ ਕੀਤੇ ਤੇ ਉਸ ਨੇ ਹਰ ਇੱਕ ਗੱਲ ਨੂੰ ਜਿਵੇਂ ਉਹਨੇ ਉਹਨੇ ਕਿਸੇ ਵੀ ਗੱਲ ਦੇ ਉੱਤੇ ਉਹਨੂੰ ਕੋਈ ਨਾ ਪਛਤਾਵਾ, ਉਹਨਾਂ ਨੂੰ ਨਾ ਪਿੱਛੇ ਹਟਣ ਨੂੰ ਤਿਆਰ, ਉਹ ਟੱਕਰ ਲੈਣ ਦੇ ਰੌਂ 'ਚ ਨਾ। ਇਹੀ ਕੁਛ ਉਹਨਾਂ ਨੇ, ਇਹੀ ਹਰਚਰਨ ਬੈਂਸ ਤੇ ਬਰਜਿੰਦਰ ਸਿੰਘ ਹਮਦਰਦ ਵਰਗੇ ਸਲਾਹਕਾਰ ਸੀ ਜਿਨ੍ਹਾਂ ਨੇ ਅਠਾਨਵੇਂ ਨੜਿਨਵੇਂ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਭਾਈ ਰਣਜੀਤ ਸਿੰਘ ਜਿਹੜੇ ਜਥੇਦਾਰ ਸੀ, ਉਹਨਾਂ ਨੂੰ ਪਾਰਟੀ ਤੋਂ ਪਾਸੇ ਕਰਨ ਦਾ ਜਾਂ ਆਪਦੇ ਅਹੁਦਿਆਂ ਤੋਂ ਵੱਖ ਕਰਨ ਦਾ ਉਹ ਇੱਕ ਸਟੈਪ ਚੁੱਕਿਆ ਸੀ।
ਸੋ ਇੱਕ ਗੱਲ ਮੈਂ ਇੱਥੇ ਤੁਹਾਨੂੰ ਜ਼ਰੂਰ ਸਪਸ਼ਟ ਕਰ ਦਿਆਂ ਕਿ ਹਰਚਰਨ ਸਿੰਘ ਬੈਂਸ ਦੀ ਜਿਹੜੀ ਖਸਲਤ ਹੈ ਉਹਨੂੰ ਜ਼ਰੂਰ ਪਛਾਣੋ। ਬਹੁਤੇ ਲੋਕਾਂ ਨੂੰ ਉਹਦੇ ਇਤਿਹਾਸ ਦਾ ਪਤਾ ਨਹੀਂ। ਮੈਂ ਇੱਥੇ ਬਰੀਫ ਦੇ ਵਿੱਚ ਇੱਕ ਇਤਿਹਾਸ ਦੱਸਦਾ ਕਿ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਲੱਗਿਆ ਹੋਇਆ ਸੀ। ਜਦੋਂ ਸੁਰਜੀਤ ਸਿੰਘ ਬਰਨਾਲਾ ਦੀ ਉੱਨੀ ਸੌ ਪਚਾਸੀ ਸਰਕਾਰ ਬਣੀ ਤਾਂ ਇਹਨੇ ਛੁੱਟੀ ਲੈ ਕੇ ਉੱਥੋਂ ਉਹਦਾ ਪ੍ਰੈਸ ਸਕੱਤਰ ਬਣ ਗਿਆ ਆ ਕੇ। ਉਦੋਂ ਪ੍ਰੈਸ ਸਕੱਤਰ ਹੁੰਦੇ ਸੀ, ਉਦੋਂ ਮੀਡੀਆ ਐਡਵਾਈਜ਼ਰ ਨਹੀਂ ਸੀ ਹੁੰਦੇ। ਉਹ ਪ੍ਰੈਸ ਸਕੱਤਰ ਰਿਹਾ ਜਿੰਨਾ ਚਿਰ ਸੁਰਜੀਤ ਸਿੰਘ ਬਰਨਾਲਾ ਦੀ ਗੌਰਮੈਂਟ ਰਹੀ। ਜਦੋਂ ਸਤਾਸੀ ਦੇ ਵਿੱਚ ਉਹਦੀ ਸਰਕਾਰ ਟੁੱਟ ਗਈ, ਫਿਰ ਕੁਛ ਚਿਰ ਵਿਹਲਾ ਹੋ ਗਿਆ, ਅਖਬਾਰਾਂ 'ਚ ਲਿਖਦਾ ਰਿਹਾ, ਉਸੇ ਆਪਦੀ ਸਮਝ ਤੇ ਸੋਚ ਅਨੁਸਾਰ ਹੀ ਖਾੜਕੂ ਲਹਿਰ ਦੇ ਖਿਲਾਫ ਰਿਹਾ, ਬਹੁਤ ਉਹਨਾਂ ਦੇ ਖਿਲਾਫ ਲਿਖਿਆ ਵੀ। ਪਰ ਜਦੋਂ ਖਾੜਕੂ ਲਹਿਰ ਦੀ ਚੜ੍ਹਤ ਹੋ ਗਈ, ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਆਈਆਂ ਤੇ ਉਹਦੇ ਵਿੱਚ ਵੱਡਾ ਉਭਾਰ ਦੇਖਿਆ ਤਾਂ ਇੱਕਦਮ ਪੈਂਤੜਾ ਬਦਲਿਆ। ਫਿਰ ਇਹਦੇ ਲੇਖ ਲਿਖੇ ਪਏ ਨੇ ਪੰਜਾਬੀ ਟ੍ਰਿਬਿਊਨ ਤੇ ਜੀਤ ਦੇ ਵਿੱਚ, ਪੰਜਾਬੀ ਟ੍ਰਿਬਿਊਨ 'ਚ, ਜਿਹਦੇ ਵਿੱਚ ਇਹ ਫਿਰ ਖੁੱਲ੍ਹ ਕੇ ਖਾੜਕੂ ਲਹਿਰ ਦੇ ਹੱਕ 'ਚ ਆ ਗਿਆ, ਉਹਨਾਂ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਨ ਲੱਗ ਗਿਆ ਅਖਬਾਰਾਂ ਦੇ ਵਿੱਚ। ਸੋ ਕਿੱਡਾ ਵੱਡਾ ਕਾਂਟਾ ਬਦਲਿਆ। ਫਿਰ ਜਦੋਂ ਬੇਅੰਤ ਸਿੰਘ ਆ ਗਿਆ, ਬੇਅੰਤ ਸਿੰਘ ਦੀ ਸਰਕਾਰ ਬਣ ਗਈ, ਉਸ ਮੌਕੇ ਫਿਰ ਇੱਕਦਮ ਕਾਂਟਾ ਬਦਲਿਆ ਇਹਨੇ, ਫਿਰ ਬੇਅੰਤ ਸਿੰਘ ਨਾਲ ਜਾ ਜੁੜਿਆ। ਫਿਰ ਬੇਅੰਤ ਸਿੰਘ ਦਾ ਸਪੋਰਟਰ, ਨਿਰਲੱਜ ਵਕੀਲ ਤੇ ਉਹਦਾ ਪ੍ਰਚਾਰਕ ਬਣ ਗਿਆ। ਇੱਥੋਂ ਤੱਕ ਵੀ ਗਿਆ ਕਿ ਜਿਹੜੇ ਅੱਜ ਨਵੀਂ ਜਨਰੇਸ਼ਨ ਵਾਲੇ ਮੁੰਡਿਆਂ ਲੋਕਾਂ ਨੂੰ ਤਾਂ ਨਹੀਂ ਪਤਾ ਹੋਊਗਾ ਕਿ ਬੇਅੰਤ ਸਿੰਘ ਦੇ ਪੋਤੇ ਨੇ ਤਾਕਤ ਦੇ ਨਸ਼ੇ 'ਚ ਇੱਕ ਇੱਥੇ ਫਰੈਂਚ ਕੁੜੀ ਆਈ ਹੋਈ ਸੀ, ਫਰਾਂਸ ਦੀ ਨੌਜਵਾਨ ਕੁੜੀ, ਕੇਤੀਆ ਉਹਦਾ ਨਾਂ ਸੀ, ਉਹਦੇ ਨਾਲ ਕੋਈ ਬਦਸਲੂਕੀ ਜਾਂ ਧੱਕੇਸ਼ਾਹੀ ਕੀਤੀ। ਖਬਰਾਂ 'ਤੇ ਇਹ ਆਈਆਂ ਕਿ ਬਲਾਤਕਾਰ ਕੀਤਾ ਤੇ ਉਸ ਦੇ ਵਿਰੁੱਧ ਰੌਲਾ ਪਾਇਆ ਲੋਕਾਂ ਨੇ, ਜਿਹੜੇ ਜਮਹੂਰੀ ਜ਼ਮੀਰਾਂ ਸੀ ਜਿਨ੍ਹਾਂ ਦੀਆਂ, ਉਹਨਾਂ ਨੇ ਰੌਲਾ ਪਾਇਆ ਬਹੁਤ, ਤੇ ਜਿਹਦੇ ਕਰਕੇ ਉਹ 'ਤੇ ਕੇਸ ਵੀ ਬਣਿਆ। ਉਸ ਮੌਕੇ ਇਹਨੇ ਇੱਕ ਲੇਖ ਲਿਖਿਆ ਸੀ ਪੰਜਾਬੀ ਟ੍ਰਿਬਿਊਨ ਦੇ ਵਿੱਚ, ਅੰਤਰਦ੍ਰਿਸ਼ਟੀ ਦੇ ਦਾਇਰੇ ਇਹਦਾ ਕਾਲਮ ਸੀ, ਮਿਡਲ ਦੇ ਵਿੱਚ ਛਪਦਾ ਹੁੰਦਾ ਸੀ ਪੰਜਾਬੀ ਟ੍ਰਿਬਿਊਨ 'ਚ। ਉਹਦੇ ਵਿੱਚ ਇਹਨੇ ਲਿਖਿਆ ਕਿ ਐ ਅਕਾਲੀਆਂ ਦੇ ਖਿਲਾਫ, ਕਿਉਂਕਿ ਅਕਾਲੀਆਂ ਨੇ ਇਸ਼ੂ ਇਹ ਚੁੱਕਿਆ ਸੀ, ਅਕਾਲੀ ਆਗੂਆਂ ਦੇ ਖਿਲਾਫ ਇਹ ਲਿਖਿਆ, ਕਹਿੰਦਾ ਐਂ ਲੱਗਦਾ ਵੀ ਜਿਵੇਂ ਇਹ ਬਲਾਤਕਾਰ ਕੇਤੀਆ ਨਾਲ ਨਹੀਂ ਅਕਾਲੀ ਆਗੂਆਂ ਨਾਲ ਹੋ ਗਿਆ ਹੋਵੇ। ਮਤਲਬ ਇਸ ਬੇਸ਼ਰਮੀ ਦੀ ਹੱਦ ਤੱਕ ਇੰਨਾ ਜਿਹੜਾ ਹੈਗਾ ਇੱਕ ਤਹਿਜੀਬ ਵਿਹੂਣੀ ਕਮੈਂਟਰੀ ਇਹਨੇ ਉਦੋਂ ਕੀਤੀ ਸੀ, ਜਿੱਥੋਂ ਪਤਾ ਲੱਗਦਾ ਕਿ ਉਦੋਂ ਬੇਅੰਤ ਸਿੰਘ ਨਾਲ ਰਲ ਕੇ ਅਕਾਲੀਆਂ ਦਾ ਕਿੱਡਾ ਦੁਸ਼ਮਣ ਬਣਿਆ। ਮੁੜ ਕੇ ਜਦੋਂ ਫਿਰ ਸਤਾਨਵੇਂ ਦੇ ਵਿੱਚ ਬਿਆ ਮੁੜ ਉਹ ਉਹ ਸਰਕਾਰ ਟੁੱਟ ਗਈ ਪਚਾਨਵੇਂ 'ਚ, ਫਿਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਿਆ, ਫਿਰ ਇੱਧਰ ਆ ਕੇ ਜੁੜ ਗਿਆ। ਹੁਣ ਦੇਖੋ ਇਹ ਦਸਾਂ ਸਾਲਾਂ 'ਚ ਕਿੰਨੇ ਕਾਂਟੇ ਬਦਲੇ ਬੰਦੇ ਨੇ, ਕੀ ਕਮਿਟਮੈਂਟ ਹੈ ਇਹਦੀ? ਇਹ ਸਵਾਲ ਪੁੱਛਣੇ ਚਾਹੀਦੇ ਨੇ। ਤੂੰ ਖੜਾ ਕਿੱਥੇ ਹੈ, ਤੇਰੀ ਵਫਾਦਾਰੀ ਕਿਹਦੇ ਨਾਲ ਹੈ?
ਬਰਨਾਲਾ ਸੀ ਬਰਨਾਲੇ ਨਾਲ, ਖਾੜਕੂ ਆਏ ਖਾੜਕੂਆਂ ਨਾਲ, ਬੇਅੰਤ ਸਿੰਘ ਆਇਆ ਬੇਅੰਤ ਸਿੰਘ ਨਾਲ, ਮੁੜ ਕੇ ਫਿਰ ਬਾਦਲ ਨਾਲ। ਸੋ ਇਹੋ ਜਿਹੇ ਬੰਦੇ ਜਿਹੜੇ ਹੁਣ ਜਿਨ੍ਹਾਂ ਦੇ ਹੱਥ 'ਚ ਬਾਗਡੋਰ ਆ ਗਈ ਆ ਉਸ ਅਕਾਲੀ ਦਲ ਦੀ, ਇਹ ਮੰਨ ਲਓ ਕਿ ਉਹ ਰਾਹ ਉਸ ਪੈ ਗਿਆ ਬਿਲਕੁਲ ਹੀ, ਜਿੱਥੇ ਉਹ ਸਿੱਖ ਸੰਸਥਾਵਾਂ ਤੇ ਸਿੱਖੀ ਸਿਧਾਂਤਾਂ ਦੇ ਖਿਲਾਫ ਖੁੱਲ੍ਹ ਕੇ ਚੱਲਣਗੇ। ਚੱਲਦੇ ਤਾਂ ਪਹਿਲਾਂ ਵੀ ਸੀ, ਹੁਣ ਉਹ ਵੰਗਾਰ ਕੇ ਚੱਲਣਗੇ। ਸੋ ਇਸ ਪੱਖੋਂ ਜਿਹੜੀ ਮਾਘੀ ਦੀ ਕਾਨਫਰੰਸ ਹੈ ਉਹ ਜਾਂ ਮਾਘੀ ਦਾ ਦਿਨ ਹੈ ਜਿਹੜਾ, ਜਿੱਥੇ ਦੋ ਕਾਨਫਰੰਸਾਂ ਹੋਣਗੀਆਂ, ਉਹਨਾਂ 'ਚੋਂ ਦੋ ਵੱਖਰੇ ਵੱਖਰੇ ਰਾਹ ਨਿਕਲਣਗੇ। ਜਿਵੇਂ ਮੈਂ ਪਹਿਲਾਂ ਕਿਹਾ, ਇੱਕ ਭਾਰਤੀ ਰਾਜ ਨਾਲ ਟੱਕਰ ਲੈਣ ਵਾਲਾ, ਇੱਕ ਅਕਾਲ ਤਖਤ ਸਾਹਿਬ ਨਾਲ ਟੱਕਰ ਲੈਣ ਵਾਲਾ। ਸੋ ਉਸ 'ਤੇ ਵੀ ਨਿਗਾਹ ਰੱਖੀ ਜਾਵੇ ਤੇ ਉਸ ਮੁਤਾਬਕ ਆਪਣੇ ਜਿਹੜੇ ਪੈਂਤੜੇ ਆ ਉਹ ਨਿਸ਼ਚਿਤ ਕੀਤੇ ਜਾਣ। ਸੋ ਅੱਜ ਦੀ ਘੜੀ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰੋ, ਬਾਕੀ ਫਿਰ ਜੋ ਹੋਰ ਘਟਨਾਕ੍ਰਮ ਵਾਪਰਦਾ ਅੱਗੇ ਉਹ 'ਤੇ ਫਿਰ ਗੱਲ ਕਰਾਂਗੇ। ਆਗਿਆ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।